ਸਾਰਿਆਂ ਦਾ। ਆ ਜਾਓ ਤੇ ਆਪਾਂ ਦੁਕਾਨ ਤੇ ਆ ਗਏ ਸੀਗੇ ਤੇ ਧੁੱਪੇ ਬੈਠੇ ਸੀਗੇ ਆਪਣੇ ਅੰਦਰ। ਇੱਥੇ ਧੁੱਪ ਲੱਗਦੀ ਇੱਧਰ ਵਿਹੜੇ ਵਾਲੇ ਬਾਰ ਵਿੱਚ ਦੀ, ਇਸ ਤਰ੍ਹਾਂ ਇੱਧਰੋਂ ਧੁੱਪ ਲੱਗਦੀ। ਇੱਥੇ ਬੈਠੇ ਸੀਗੇ ਆਪਾਂ ਤੇ ਮੈਂ ਕਿਹਾ ਚਲੋ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤੁਹਾਡੇ ਨਾਲ। ਸਹਿਜ ਸਕੂਲ ਗਿਆ ਵਾ, ਪੇਪਰ ਹੈਗੇ ਤੇ ਭਾਜੀ ਤੁਹਾਡੇ ਇੱਥੇ ਹੀ ਫਿਰਦੇ ਹੋਣੇ ਆ ਕਿਤੇ ਬਾਹਰ ਹੀ, ਮੇਥੇ ਲੈਣ ਗਏ ਸੱਚ। ਤੇ ਪਰੌਂਠੇ ਬਣਾ ਲਈਦੇ ਆ ਮੇਥਿਆਂ ਵਾਲੇ। ਕੈਮਰੇ 'ਚ ਫੋਟੋ ਸਾਫ਼ ਆਉਂਦੀ ਹੋਣੀ ਆ, ਪਿੱਛੋਂ ਧੁੱਪ ਬਹੁਤ ਜ਼ਿਆਦਾ ਪਈ ਜਾਂਦੀ ਆ। ਹੋਰ ਵਧੀਆ ਜੀ, ਠੀਕ ਠਾਕ ਆ। ਤੁਸੀਂ ਸੁਣਾਓ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਕਮੈਂਟ ਕਰੋ ਤੇ ਆ ਜਾਓ, ਗੱਲਾਂ ਬਾਤਾਂ ਕਰੀਏ ਆਪਾਂ। ਠੰਡ ਬਹੁਤ ਵੱਧ ਗਈ ਹੈ। ਪੇਪਰ ਹੋ ਕੇ ਛੁੱਟੀਆਂ ਹੋ ਜਾਣਗੀਆਂ ਸ਼ਾਇਦ ਸਹਿਜ ਵਰਗਿਆਂ ਨੂੰ। 21-22 ਤਰੀਕ ਤੱਕ ਪੇਪਰ ਖਤਮ ਹੋਣਗੇ ਇਹਨਾਂ ਦੇ। ਇਹ ਆਪਾਂ ਟੋਪੀ ਲਾਈ ਸੀ ਕੱਲ੍ਹ, ਕੋਈ ਕਹਿ ਗਿਆ ਬਣਾ ਦਿਓ, ਬਸ ਕੱਲ੍ਹ ਤੱਕ ਆਪਾਂ ਕੰਪਲੀਟ ਕਰਕੇ ਦੇ ਦੇਣੀ ਹੈ। ਵਿਹਲੇ ਟਾਈਮ 'ਚ ਬੁਣਦੇ ਹਾਂ, ਬਾਕੀ ਤਾਂ ਆਪਣੇ ਕੱਪੜੇ ਪਏ ਆ, ਤੁਹਾਨੂੰ ਪਤਾ ਹੀ ਹੈ ਨਾ ਸਿਲਾਈ ਵਾਲੇ। ਦੋ ਸਲਵਾਰਾਂ ਦੇ ਪੌਂਚੇ ਬਣਾਉਣੇ ਸੀਗੇ, ਚੱਲ ਮੈਂ ਘੰਟਾ ਕੁ ਹਾਲੇ ਨਾਲ ਤਾਂ ਧੁੱਪ ਜਿਹੀ ਸੇਕਦੇ ਹਾਂ, ਨਾਲੇ ਮੈਂ ਕਿਹਾ ਚੱਲ ਸਲਾਈਆਂ ਪਾ ਲੈਂਦੇ ਹਾਂ। ਕੰਮ ਹੋ ਗਏ ਸੀਗੇ, ਕੱਪੜੇ ਧੋਤੇ ਗਏ ਆ, ਰੋਟੀ ਪਾਣੀ ਦਾ ਹੋ ਗਿਆ ਵਧੀਆ। ਸਹਿਜ ਦੇ ਨਾਲ ਹੀ ਆਪਾਂ ਸਾਰੀ ਰੋਟੀ ਦਾ ਨਿਬੇੜ ਲੈਂਦੇ ਹੁੰਦੇ ਹਾਂ। ਸਹਿਜ ਖਾ ਕੇ ਰੋਟੀ ਜਾਂਦਾ ਸਕੂਲ ਨੂੰ। ਠੰਡ ਬਹੁਤ ਹੋ ਜਾਂਦੀ ਹੈ ਫਿਰ ਤੜਕੇ ਇੱਕ ਜਲਦੀ ਉੱਠਦੇ ਹਾਂ ਹੈ ਨਾ, ਕੰਮ ਫਿਰ ਜਲਦੀ ਕਰਨੇ ਹੁੰਦੇ ਆ। 9, 9:30 ਵਜੇ ਨੂੰ ਤਾਂ ਆਪਾਂ ਇੱਧਰ ਆਉਣਾ ਹੀ ਹੁੰਦਾ ਬੁਟੀਕ 'ਤੇ, ਕਿਉਂ ਹੌਲੀ ਹੌਲੀ ਕੰਮ ਹੋ ਜਾਂਦੇ। ਸਿਲਾਈ ਵਾਲੇ ਸੂਟ ਕਾਫੀ ਆਏ ਪਏ ਸੀਗੇ। ਸਰਦੀ 'ਚ ਹਰ ਇੱਕ ਨੂੰ ਕਾਹਲੀ ਕਾਹਲੀ ਚਾਹੀਦਾ ਹੁੰਦਾ, ਇੱਕ ਲਾਈਨਿੰਗ ਵਾਲੇ ਕੱਪੜੇ ਜ਼ਿਆਦਾ ਆਉਂਦੇ ਆ। 6-7 ਸੂਟ ਤਾਂ ਲਾਈਨਿੰਗ ਵਾਲੇ ਕਟਿੰਗ ਕੀਤੇ ਹੋਏ ਆਪਣੇ ਕੋਲੇ। ਚਲੋ ਜੀ, ਕੰਮ ਤਾਂ ਕਰਮ ਹੈ, ਕਰਨਾ ਹੀ ਚਾਹੀਦਾ। ਬਾਕੀ ਮੈਥੋਂ ਵਿਹਲੇ ਨਹੀਂ ਰਿਹਾ ਜਾਂਦਾ, ਮੈਂ ਕੋਈ ਨਾ ਕੋਈ ਕੰਮ ਕਰਦੀ ਰਹਿੰਦੀ ਹਾਂ, ਹੈ ਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਧੁੱਪ ਨਿਕਲ ਆਵੇ ਤਾਂ ਕੰਮ ਵੀ ਵਧੀਆ ਹੋ ਜਾਂਦੇ ਆ ਜੀ, ਜੇ ਧੁੱਪ ਨਹੀਂ ਨਿਕਲਦੀ ਤਾਂ ਕੰਮਾਂ ਨੂੰ ਵੀ ਫਿਰ ਕੁਵੇਲਾ ਹੀ ਹੋ ਜਾਂਦਾ। ਬਾਕੀ ਹਾਲੇ ਵੇਖੋ, ਧੁੰਦਾਂ ਪੈਣ ਲੱਗ ਗਈਆਂ, ਫਿਰ ਤਾਂ ਸਾਰੇ ਕੰਮ ਹੀ ਲੇਟ ਹੋ ਜਾਂਦੇ ਆ। ਬਾਕੀ ਤਾਂ ਹੁਣ ਹੈ ਨਾ ਠੰਡ ਵਿੱਚ ਚਲੋ ਠੰਡ ਵੀ ਪੈਣੀ ਹੈ ਜੀ, ਠੰਡ ਵੀ ਜ਼ਰੂਰੀ ਹੈ। 10, 10:30 ਵਜੇ ਆ ਜਾਂਦੀਆਂ ਹੁੰਦੀਆਂ ਕੁੜੀਆਂ ਮੇਰੇ ਕੋਲੇ, ਅਤੇ ਅੱਜ ਤਾਂ ਟਾਈਮ ਜਲਦੀ ਦਾ ਦਿੱਤਾ ਸੀਗਾ, 10:15 ਹੋ ਗਏ ਆ, ਹਾਲੇ ਤੱਕ ਫਿਰ ਨਹੀਂ ਆਈਆਂ। ਪਤਾ ਕੀ ਹੈ ਜੀ, ਕੰਮ ਸਾਰੇ ਹੀ ਕਰਕੇ ਆਉਣਾ ਪੈਂਦਾ, ਬੱਚੇ ਉਹ ਵਹੁਟੀ ਦੇ ਬੱਚੇ ਘਰੇ ਹੁੰਦੇ ਆ, ਫਿਰ ਉਹਨੂੰ ਅੱਜ ਛੁੱਟੀ ਹੈਗੀ, ਹੁਣ ਤਾਂ ਸਕੂਲ ਜਾਂਦੇ ਆ, ਅਤੇ ਬੱਚਿਆਂ ਦਾ ਔਖਾ ਹੋ ਜਾਂਦਾ, ਬੱਚਿਆਂ ਵਾਲਿਆਂ ਨੂੰ ਕੰਮ ਕਰਕੇ ਸਾਰਾ ਨਿਕਲਣਾ ਪੈਂਦਾ ਘਰੋਂ। ਅਤੇ ਫਿਰ ਉਹ ਕਹਿੰਦੀ, ਆਂਟੀ ਮੈਨੂੰ ਥੋੜ੍ਹਾ ਟਾਈਮ ਲੱਗ ਜਾਊਗਾ, ਤਾਂਹੀਓ ਐਂ ਹੋ ਜਾਂਦਾ। ਫਿਰ ਵੀ 10:30 ਤੱਕ ਉਹ ਕੋਸ਼ਿਸ਼ ਕਰਦੀ ਹੈ ਕਿ ਆ ਹੀ ਜਾਵੇ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰਿਆ ਕਰੋ। ਆਪਾਂ ਵਧੀਆ ਠੀਕ ਠਾਕ ਹਾਂ ਜੀ ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਸਾਰੇ ਮੇਰੇ ਭੈਣ ਭਰਾ ਵੀ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਣਗੇ। ਅਤੇ ਵਧੀਆ ਜੀ ਪਿਆਰ ਸਤਿਕਾਰ ਦੇ ਰਹੇ ਹੋ। ਪਤਾ ਨਹੀਂ ਕਿਉਂ ਜੀ ਮੈਂ ਵੀਡੀਓ ਬਣਾ ਲੈਂਦੀ ਹਾਂ, ਮੇਰਾ ਵੀਡੀਓ ਅਪਲੋਡ ਕਰਨ ਨੂੰ ਦਿਲ ਨਹੀਂ ਕਰਦਾ ਵਾ। ਅਤੇ ਕੋਸ਼ਿਸ਼ ਕਰਦੀ ਹਾਂ ਵੀ ਪਾ ਦਿਆਂ। ਹੁਣ ਦੋ ਵੀਡੀਓ ਮੇਰੇ ਕੋਲ ਆਲਰੇਡੀ ਰਿਕਾਰਡ ਕੀਤੀਆਂ ਹੋਈਆਂ, ਬਣਾਈਆਂ ਹੋਈਆਂ, ਮੇਰਾ ਪਰ ਵੀਡੀਓ ਪਾਉਣ ਨੂੰ ਪਤਾ ਨਹੀਂ ਕਿਉਂ ਮਨ ਨਹੀਂ ਕਰਦਾ ਗਾ। ਅਤੇ ਇੱਕ ਲੋਕ ਹਰ ਇੱਕ ਦਾ ਜੀ ਮਜ਼ਾਕ ਬਹੁਤ ਬਣਾਉਂਦੇ ਆ, ਇਸ ਚੀਜ਼ 'ਤੇ ਮੈਨੂੰ ਬਹੁਤ ਗੁੱਸਾ ਆਉਂਦਾ ਗਾ। ਜਿੰਨੇ ਕੁ ਜੋਗਾ ਅਗਲਾ ਹੁੰਦਾ, ਉਨਾ ਕੁ ਕੰਮ ਕਰ ਸਕਦਾ। ਅਤੇ ਆਪਾਂ ਕਿਸੇ ਦੀ ਥਾਂ ਨਹੀਂ ਲੈ ਸਕਦੇ ਅਤੇ ਨਾ ਆਪਾਂ ਕਿਸੇ ਦੇ ਬਾਰੇ ਕੋਈ ਰੀਸ ਕਰ ਸਕਦੇ ਹਾਂ। ਜਿੰਨੀ ਕੁ ਆਪਣੀ ਹੈਸੀਅਤ ਆ ਜਾਂ ਜਿੰਨੀ ਕੁ ਆਪਣੀ ਪਹੁੰਚ, ਆਪਾਂ ਉਨਾ ਕੁ ਕੰਮ ਧੰਦਾ ਕਰ ਸਕਦੇ ਹਾਂ। ਬਾਕੀ ਤੁਹਾਨੂੰ ਦੱਸਿਆ ਹੀ ਆ ਹੈ ਨਾ ਜੀ, ਮੈਥੋਂ ਤੋਰੇ ਫੇਰੇ ਵਾਲਾ ਕੰਮ ਨਹੀਂ ਹੁੰਦਾ, ਬੈਠ ਕੇ ਵਾਲੇ ਕੰਮ ਹੀ ਆਪਾਂ ਕਰ ਸਕਦੇ ਹੈਗੇ, ਕਿਉਂ ਆਪਣੀ ਲੱਤ 'ਚ ਪ੍ਰੋਬਲਮ ਹੈਗੀ ਉਹਦੇ ਕਰਕੇ। ਅਤੇ ਇਸ ਚੀਜ਼ ਨਾਲ ਵੀ ਵਾਰ ਵਾਰ ਦੱਸਣ ਨਾਲ ਕਿਹੜਾ ਕੁਛ ਜ਼ਿਆਦਾ ਹੋ ਜਾਂਦਾ। ਅਤੇ ਪਤਾ ਨਹੀਂ ਜੀ ਕਿਉਂ ਨਹੀਂ ਇਸ ਚੀਜ਼ ਨੂੰ ਕੋਈ ਸਮਝਦਾ ਨਹੀਂ ਹੈਗਾ। ਚਲੋ ਜੀ ਹੈ ਨਾ, ਪਰਮਾਤਮਾ ਦੇ ਰੰਗ, ਆਪਾਂ ਕਿਸੇ ਇਸ ਚੀਜ਼ 'ਚ ਕੁਛ ਨਹੀਂ ਕਰ ਸਕਦੇ, ਨਾ ਆਪਾਂ ਵਾਰ-ਵਾਰ ਇਸ ਚੀਜ਼ ਨੂੰ ਸਫਾਈ ਦੇਈਏ। ਜੋ ਵਾਹਿਗੁਰੂ ਕਰਦਾ ਚੰਗਾ ਹੀ ਕਰਦਾ ਜੀ। ਹਰ ਇੱਕ ਲਈ ਵਾਹਿਗੁਰੂ ਨੇ ਅਲੱਗ-ਅਲੱਗ ਸੋਚਿਆ ਹੁੰਦਾ। ਅਤੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ, ਕਮੈਂਟ ਕਰਿਆ ਕਰੋ। ਪੱਛਮ ਵੀ ਕੱਲ੍ਹ ਨਵੀਂ ਆ ਗਈ ਹੈ ਜੀ ਆਪਣੇ ਕੋਲੇ ਹੋਰ, ਜੇ ਕਿਸੇ ਨੇ ਕੋਈ ਦੀ ਕੋਟੀ ਸਵੈਟਰ ਬਣਾਉਣੀ ਹੋਵੇ, ਕੋਈ ਜਰਾਬਾਂ ਜਾਂ ਕੋਈ ਟੋਪੀ, ਕੁਛ ਵੀ। ਜੇ ਆਪਦੀ ਪੱਛਮ ਦੇ ਕੇ ਬਣਵਾਉਣਾ ਤਾਂ ਤੁਸੀਂ ਆਪਦੀ ਪੱਛਮ ਦੇ ਕੇ ਵੀ ਬਣਵਾ ਸਕਦੇ ਹੋ, ਜੇ ਸਾਡੇ ਕੋਲੋਂ ਹੀ ਬਣਵਾਉਣੇ ਆ ਤਾਂ ਤੁਸੀਂ ਨਾਪ ਸਾਈਜ਼ ਦੱਸ ਸਕਦੇ ਹੋ।
ਹੋਰ ਵਧੀਆ ਜੀ। ਕਿਹੜੀ ਜਗ੍ਹਾ ਤੋਂ ਵੇਖਦੇ ਹੋ ਜੀ ਵੀਡੀਓ, ਕਮੈਂਟ ਕਰਕੇ ਦੱਸਿਆ ਕਰੋ। ਕਿਹੜੇ ਸ਼ਹਿਰ ਤੋਂ, ਕਿਹੜੇ ਪਿੰਡ ਤੋਂ, ਕਿਹੜੇ ਸਟੇਟ ਤੋਂ ਦੇਖਦੇ ਹੋ ਜੀ, ਪਲੀਜ਼ ਜ਼ਰੂਰ ਦੱਸਿਆ ਕਰੋ। ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਹੈ ਨਾ, ਵੀ ਇੱਕ ਹੈਂਡੀਕੈਪ ਬੰਦੇ ਵਾਸਤੇ ਕੰਮ ਧੰਦੇ ਕਿੰਨੇ ਔਖੇ ਆ ਅਤੇ ਕਿੰਨੇ ਜ਼ਰੂਰੀ ਵੀ ਹੁੰਦੇ ਆ ਅਤੇ ਕਿੰਨੇ ਔਖੇ ਵੀ ਹੁੰਦੇ ਆ। ਪਰ ਕੋਈ ਵੀ ਕੰਮ ਹੈ ਜੀ, ਉਹ ਤਾਂ ਹੁਣ ਆਪਾਂ ਨੂੰ ਕਰੇ ਹੀ ਸਰੂਗਾ। ਦੋ ਵੇਲੇ ਰੋਟੀ ਵੀ ਪਕਾਉਣੀ ਪੈਂਦੀ ਹੈ। ਅਤੇ ਵੇਖਣ ਵਾਲੇ ਨੂੰ ਇਉਂ ਲੱਗਦਾ ਖਣੀ ਸਾਲਾ ਵਿਹਲਾ ਹੀ ਬੈਠਾ। ਵਿਹਲਾ ਕੋਈ ਨਹੀਂ ਹੁੰਦਾ ਜੀ, ਹੱਥ ਹਿਲਾਉਣਾ ਹੀ ਪੈਂਦਾ, ਫੇਰ ਹੀ ਢਿੱਡ ਭਰਦਾ ਗਾ। ਰੋਟੀ ਵੀ ਬਣਾ ਕੇ ਥਾਲ 'ਚ ਪਾ ਕੇ ਰੱਖ ਲਓ, ਉਹ ਵੀ ਬੁਰਕੀ ਤੋੜੇ ਬਿਨਾਂ ਤਾਂ ਜੀ ਮੂੰਹ 'ਚ ਨਹੀਂ ਪੈਂਦੀ ਗੀ। ਬਾਕੀ ਆਪਦੀ ਮਿਹਨਤ 'ਤੇ ਯਕੀਨ ਰੱਖੋ ਜੀ, ਵਾਹਿਗੁਰੂ ਕਿਤੇ ਨਾ ਕਿਤੇ ਜ਼ਰੂਰ ਬਾਂਹ ਫੜਦਾ। ਹਾਂਜੀ, ਵੀਡੀਓ ਨੂੰ ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ। ਵਾਹਿਗੁਰੂ ਜੀ। ਹਾਂਜੀ।
ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਲਾਈਵ ਬੰਦ, 10 ਮਿੰਟ ਹੋ ਗਏ ਆ। ਤੇ ਆਪਾਂ ਫੇਰ ਕਰਾਂਗੇ ਤੁਹਾਡੇ ਨਾਲ ਗੱਲਬਾਤ ਕਿਸੇ ਦਿਨ, ਫੇਰ ਲਾਈਵ ਆਵਾਂਗੇ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਜੁੜਦੇ ਮੇਰੇ ਵੀਰ, ਉਹ ਸਬਸਕ੍ਰਾਈਬ ਕਰਿਆ ਕਰੋ। ਤੇ ਬਾਕੀ ਵਧੀਆ ਜੀ, ਠੀਕ ਠਾਕ ਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਆਪਾਂ ਫੇਰ ਹੁੰਨੇ ਆ ਜੀ ਲਾਈਵ, ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਚਲੋ ਠੀਕ ਹੈ ਜੀ ਫਿਰ, ਓਕੇ ਬਾਏ, ਸਤਿ ਸ਼੍ਰੀ ਅਕਾਲ।